ਇਹ ਸ਼ੂਗਰ ਮਿਲ ਦੇ ਵਿੱਚ 2006 ਦੇ ਵਿੱਚ ਇਹ ਬੰਦ ਹੋਈ ਸੀ। 11 ਦੇ ਵਿੱਚ ਜਬਰੀ ਮੁਲਾਜ਼ਮਾਂ ਨੂੰ ਵੀਆਰਐਸ ਦੇ ਕੇ ਸਰਕਾਰ ਨੇ ਬਾਹਰ ਕੱਢਤਾ ਸੀਗਾ। ਉਹ ਦਰਖਤ ਰੋਕਣ ਤੋਂ ਉਹਨਾਂ ਮੁਲਾਜ਼ਮਾਂ ਨੂੰ ਵੀ, ਜਿਹੜੇ 10-12 ਮੁਲਾਜ਼ਮ ਕੰਮ ਕਰਦੇ, ਉਹਨਾਂ ਨੂੰ ਬਾਹਰ ਕੱਢਿਆ ਗਿਆ। ਉਸ ਸਮੇਂ ਦੌਰਾਨ ਇੱਥੇ 20-22 ਮੋਰ ਪੰਛੀ ਦੇਖਣ ਨੂੰ ਮਿਲਦੇ ਸੀ, ਅਨੇਕਾਂ ਹੀ ਜਾਨਵਰ ਹੋਰ ਮਿਲਦੇ ਸੀ, ਪਰ ਜਿਨ੍ਹਾਂ ਨੂੰ ਅੱਜ ਵੇਖ ਕੇ ਬਹੁਤ ਦੁੱਖ ਹੋ ਰਿਹਾ ਹੈ। ਬਸਤੀ ਸਾਰੀ ਇਕੱਠੀ ਹੋ ਗਈ, ਬਹੁਤ ਮਿਹਨਤ ਕੀਤੀ ਤੇ ਬਚਾਅ ਹੋਇਆ ਜੀ, ਇਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਣਾ ਸੀ।
ਉਹ ਵਿੱਚ ਹੀ ਸੜ ਗਏ ਹੋਣੇ ਆ, ਜਿਹੜੀ ਆ ਸੁਆਹ ਵਿੱਚ ਪਈ ਹੈ, ਇਹਦੇ ਥੱਲੇ ਪਤਾ ਨਹੀਂ ਕਿਹੜੇ ਕਿਹੜੇ ਪੰਛੀਆਂ ਦੇ ਆਂਡੇ ਹੋਣੇ ਆ, ਕਿਹੜੇ ਕਿਹੜੇ ਪੰਛੀਆਂ ਦੇ ਬੱਚੇ ਸੜ ਕੇ ਸੁਆਹ ਹੋ ਗਏ ਹੋਣੇ ਆ। ਇੱਥੇ ਕੋਈ ਨਸ਼ਾ ਕਰਨ ਵਾਲਾ ਅਨਸਰ ਹੈ, ਉਹਦੇ ਵਾਸਤੇ ਲੁਕਣ ਵਾਸਤੇ ਥਾਂ ਹੈ ਜੀ। ਇੱਥੇ ਲੋਕੀ ਬੈਠ ਕੇ ਨਸ਼ਾ ਵੀ ਕਰਦੇ ਆ, ਆਲੇ ਦੁਆਲੇ ਤੋਂ ਤੁਸੀਂ ਪਤਾ ਕਰ ਸਕਦੇ ਹੋ। ਜਦੋਂ ਇੰਨੀ ਧੁੱਪ ਪੈਂਦੀ ਹੈ, ਅੱਜ ਵੀ ਹੁਣ ਜਿਵੇਂ ਜਿਵੇਂ ਗਰਮੀ ਵਧੂਗੀ, ਇੱਥੇ ਹਵਾ ਚੱਲੂਗੀ, ਜਿਹੜੀ ਅੰਦਰ ਧੁਖਦੇ ਕੋਈ ਅੰਗਾਰੇ ਹੋਣਗੇ, ਇਹਨੂੰ ਦੁਬਾਰਾ ਅੱਗ ਲੱਗਣ ਦੇ ਚਾਂਸ ਹੈਗੇ। ਜਿਵੇਂ ਆਪਾਂ ਹੁਣੇ ਦੇਖਿਆ ਧੂੰਆਂ ਨਿਕਲ ਰਿਹਾ ਸੀਗਾ। ਪ੍ਰਸ਼ਾਸਨ ਨੂੰ ਪਹੁੰਚਦੇ ਟਾਈਮ ਲੱਗਣਾ, ਫਾਇਰ ਬ੍ਰਿਗੇਡ ਨੂੰ ਪਹੁੰਚਦੇ ਟਾਈਮ ਲੱਗਣਾ। ਬਿਹਤਰ ਹੈ ਜੇ ਇੱਥੇ ਦੋ ਬੰਦਿਆਂ ਦੀ ਡਿਊਟੀ ਲਾ ਦਿੱਤੀ ਜਾਵੇ, ਜਦੋਂ ਪਤਾ ਆਪਾਂ ਨੂੰ ਇੱਥੇ ਹਰ ਸਾਲ ਅੱਗ ਲੱਗਣੀ ਹੈ। ਦੂਜਾ, ਆਪਾਂ ਇੱਕ ਤਰ੍ਹਾਂ ਦਾ ਬਾਲਣ ਉੱਥੇ ਤਿਆਰ ਕਰਕੇ ਰੱਖ ਰਹੇ ਹੈਗੇ ਆ ਵੀ ਕੱਲ ਨੂੰ ਕਿਸੇ ਵੀ ਕੋਈ ਅਣਸੁਖਾਵੀਂ ਘਟਨਾ ਹੋ ਜੇ ਤਾਂ ਪ੍ਰਸ਼ਾਸਨ ਨੂੰ ਉਹਦੀ ਕੋਈ ਚਿੰਤਾ ਹੀ ਹੈ ਨਹੀਂ। ਦੂਜਾ, ਆਪਾਂ ਇੱਕ ਤਰ੍ਹਾਂ ਦਾ ਬਾਲਣ ਉੱਥੇ ਤਿਆਰ ਕਰਕੇ ਰੱਖ ਰਹੇ ਹੈਗੇ ਆ ਵੀ ਕੱਲ ਨੂੰ ਕਿਸੇ ਵੀ ਕੋਈ ਅਣਸੁਖਾਵੀਂ ਘਟਨਾ ਹੋ ਜੇ ਤਾਂ ਪ੍ਰਸ਼ਾਸਨ ਨੂੰ ਉਹਦੀ ਕੋਈ ਚਿੰਤਾ ਹੀ ਹੈ ਨਹੀਂ।
ਤਾਂ ਫਰੀਦਕੋਟ ਦੀ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਦੇਰ ਰਾਤ ਦੇਖਿਆ ਹੋਣਾ ਹੈ ਕਿ ਫਰੀਦਕੋਟ ਦੇ ਵਿੱਚ ਸ਼ੂਗਰ ਮਿਲ ਦੇ ਏਰੀਏ ਦੇ ਵਿੱਚ ਕਾਫੀ ਵੱਡੀ ਤਾਦਾਦ ਦੇ ਵਿੱਚ ਇੱਥੇ ਅੱਗ ਲੱਗੀ ਸੀ। ਦੇਖ ਸਕਦੇ ਹੋ ਤੁਸੀਂ, ਉਸ ਅੱਗ ਨੇ ਬਿਲਕੁਲ ਇਹ ਏਰੀਆ ਤਬਾਹ ਕਰ ਦਿੱਤਾ ਹੈ। ਦਰਖਤ ਬਿਲਕੁਲ ਸੜ ਕੇ ਸੁਆਹ ਹੋ ਚੁੱਕੇ ਨੇ। ਸਭ ਤੋਂ ਵੱਡਾ ਨੁਕਸਾਨ ਕਿਹਦਾ ਹੋਇਆ ਹੈ? ਪੰਛੀਆਂ ਦਾ। ਤਾਂ ਤੁਹਾਨੂੰ ਨਾਲ ਇਹ ਵੀ ਦੱਸ ਦਿੰਦੇ ਹਾਂ ਕਿ ਰਾਤ ਦੀ ਗੱਲ ਕਰੀਏ ਤਾਂ ਰਾਤ ਇੰਨੀ ਅੱਗ ਇੱਥੇ ਲੱਗੀ ਸੀਗੀ, ਉਸ ਅੱਗ ਦਾ ਜਿਹੜਾ ਸੜਕ ਤੱਕ ਜਿਹੜਾ ਉਧਰਲੇ ਪਾਸੇ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਕਿਉਂਕਿ ਨਾਲ ਹੀ ਜਿਹੜੀ ਇਹ ਮੇਨ ਰੋਡ ਹੈ, ਇਸ ਮੇਨ ਰੋਡ ਤੱਕ ਜਿਹੜੀ ਅੱਗ ਪਹੁੰਚ ਚੁੱਕੀ ਸੀਗੀ। ਤਾਂ ਮੌਕੇ ਤੇ ਜਿਹੜੇ ਫਰੀਦਕੋਟ ਦੀ ਪੁਲਿਸ ਪਹੁੰਚ ਗਈ, ਟ੍ਰੈਫਿਕ ਦੇ ਅਧਿਕਾਰੀ ਪਹੁੰਚ ਗਏ, ਵਕੀਲ ਸਿੰਘ ਬਰਾੜ ਉਹਨਾਂ ਦੀ ਟੀਮ ਪਹੁੰਚ ਗਈ। ਉਹਨਾਂ ਨੇ ਆ ਕੇ ਖੁਦ ਜਿਹੜੀ ਇੱਥੇ ਸ਼ੁਰੂਆਤ ਕੀਤੀ, ਅੱਗ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਦੂਜੇ ਪਾਸੇ ਉਹਨਾਂ ਨੇ ਟ੍ਰੈਫਿਕ ਬਿਲਕੁਲ ਇੱਥੋਂ ਬੰਦ ਕਰ ਦਿੱਤਾ, ਸੰਧਵਾਂ ਵਾਲੇ ਪਾਸੋਂ ਬੰਦ ਕਰ ਦਿੱਤਾ, ਫਰੀਦਕੋਟ ਵਾਲੇ ਪਾਸੋਂ ਬੰਦ ਕਰ ਦਿੱਤਾ, ਤਾਂ ਜੋ ਜਿਹੜਾ ਸੜਕ ਦੇ ਉੱਤੇ ਲੋਕ ਲੰਘ ਰਹੇ ਸੀ ਉਹਨਾਂ ਦਾ ਨੁਕਸਾਨ ਨਾ ਹੋਵੇ। ਤਾਂ ਸਾਹਮਣੇ ਇੱਕ ਉਹ ਬੋਰਡ ਵੇਖ ਸਕਦੇ ਹੋ ਤੁਸੀਂ, ਗੁਰਦੁਆਰਾ ਗੋੜੀ ਸਾਹਿਬ ਟਿੱਲਾ ਬਾਬਾ ਫਰੀਦ ਜੀ ਬਿਲਕੁਲ ਨਜ਼ਦੀਕ ਹੈ, ਤਾਂ ਨਾਲ ਇੱਥੇ ਕਾਫੀ ਘਰ ਹੈ। ਤਾਂ ਉੱਥੋਂ ਤੱਕ ਜਿਹੜੀ ਅੱਗ ਪਹੁੰਚ ਚੁੱਕੀ ਸੀਗੀ, ਬਹੁਤ ਵੱਡਾ ਨੁਕਸਾਨ ਹੋਣਾ ਸੀਗਾ। ਤਾਂ ਮੌਕੇ ਤੇ ਜਿਹੜਾ ਸਿਵਲ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ, ਐਸਐਸਪੀ ਫਰੀਦਕੋਟ ਡਾਕਟਰ ਪ੍ਰਿਗਾ ਜੈਨ ਖੁਦ ਇੱਥੇ ਪਹੁੰਚੇ, ਐਸਪੀ ਮਨਮਿੰਦਰ ਵੀਰ ਇੱਥੇ ਪਹੁੰਚੇ, ਤਾਂ ਤਮਾਮ ਅਧਿਕਾਰੀ ਪਹੁੰਚੇ। ਤਾਂ ਸਭ ਤੋਂ ਵੱਡੀ ਗੱਲ ਇਹ ਹੁਣ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇਸ ਅੱਗ ਦੇ ਨਾਲ, ਕਿਉਂਕਿ ਇੱਥੇ ਇੰਨੇ ਕੋ ਪੰਛੀ ਤਾਂ ਜੀਵ ਜੰਤੂ ਮੌਜੂਦ ਹੁੰਦੇ ਆ, ਕਿਉਂਕਿ ਇੱਥੇ ਰਹਿੰਦੇ ਆ, ਤਾਂ ਉਹਨਾਂ ਦਾ ਬਹੁਤ ਨੁਕਸਾਨ ਹੋਇਆ। ਕਿਉਂਕਿ ਦੇਖ ਸਕਦੇ ਹੋ ਤੁਸੀਂ, ਆਹ ਏਰੀਆ ਜਿਹੜਾ ਤੁਹਾਨੂੰ ਦਿਖਾਇਆ ਹੈ, ਇਹ ਏਰੀਆ ਬਿਲਕੁਲ ਸੜ ਕੇ ਸੁਆਹ ਹੋ ਚੁੱਕਿਆ ਹੈ। ਤਾਂ ਦੂਜੇ ਪਾਸੇ ਦੀ ਇੱਧਰ ਦੀ ਤਸਵੀਰ ਤੁਹਾਨੂੰ ਦਿਖਾਈਏ ਤਾਂ ਵੇਖ ਸਕਦੇ ਹੋ ਤੁਸੀਂ, ਬਿਲਕੁਲ ਉਹ ਜਿਹੜਾ ਗ੍ਰੀਨ ਏਰੀਆ ਦਿਖਦਾ ਹੈ, ਗ੍ਰੀਨ ਦਰਖਤ, ਹਰੇ ਦਰਖਤ। ਇੱਧਰ ਵੀ ਇਹੀ ਹਰੇ ਦਰਖਤ ਸੀਗੇ, ਉਹ ਹਰੇ ਦਰਖਤ ਹੈ, ਕਿਉਂਕਿ ਉਹਨਾਂ ਹਰੇ ਦਰਖਤਾਂ ਦੇ ਵਿੱਚ ਇੱਕ ਹਿਸਾਬ ਨਾਲ ਆਪਾਂ ਕਹਿ ਸਕਦੇ ਹਾਂ ਜੰਗਲ ਹੈ। ਕਿੰਨੇ ਉੱਥੇ ਪੰਛੀ ਹੋਣਗੇ, ਪੰਛੀਆਂ ਦੇ ਘਰ ਹੋਣਗੇ, ਪੰਛੀਆਂ ਦੇ ਬੱਚੇ ਹੋਣਗੇ, ਉੱਥੇ ਰਹਿੰਦੇ ਹੋਣਗੇ। ਪਰ ਉਹ ਰਾਤ ਜਦੋਂ ਇਹ ਘਟਨਾ ਵਾਪਰੀ ਹੈ ਤਾਂ ਉਸ ਘਟਨਾ ਨੇ ਪੰਛੀਆਂ ਦਾ ਬਹੁਤ ਵੱਡੀ ਗਿਣਤੀ ਦੇ ਵਿੱਚ ਨੁਕਸਾਨ ਕੀਤਾ ਹੈ। ਬਾਈ ਜੀ, ਨੇੜੇ ਰਹਿੰਦੇ ਤੁਸੀਂ ਇੱਥੇ?
ਹਾਂ ਬਾਈ ਜੀ, ਗੋਦੜੀ ਸਾਹਿਬ ਦੇ ਨਿਵਾਸੀ ਅਸੀਂ ਜੀ ਤੇ ਇੱਥੇ ਰਹਿ ਰਹੇ ਹਾਂ। ਇਹ ਬਹੁਤ ਭਿਆਨਕ ਹਾਦਸਾ ਹੋਣਾ ਸੀਗਾ, ਪਰ ਬਾਬਾ ਫਰੀਦ ਨੇ ਆਪਦੀ ਮਿਹਰ ਸਦਕਾ ਇਸ ਨਗਰ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਬਚਾ ਲਿਆ। ਇਹ ਸ਼ੂਗਰ ਮਿਲ ਦੇ ਵਿੱਚ 2006 ਦੇ ਵਿੱਚ ਇਹ ਬੰਦ ਹੋਈ ਸੀਗੀ। 11 ਦੇ ਵਿੱਚ ਜਬਰੀ ਮੁਲਾਜ਼ਮਾਂ ਨੂੰ ਵੀਆਰਐਸ ਦੇ ਕੇ ਸਰਕਾਰ ਨੇ ਬਾਹਰ ਕੱਢਤਾ ਸੀਗਾ ਤੇ ਉਸ ਤੋਂ ਬਾਅਦ ਕੁਛ ਮੁਲਾਜ਼ਮਾਂ ਨੂੰ ਸਰਕਾਰ ਨੇ ਜਿਹੜੇ ਰਿਟਾਇਰਮੈਂਟ ਕੀਤੇ ਸੀ, ਉਹਨਾਂ ਵਿੱਚ ਸਿਕਿਉਰਿਟੀ ਤੌਰ ਤੇ 10-12 ਮੁਲਾਜ਼ਮ ਰੱਖੇ ਸੀਗੇ। ਉਹ ਬੜੇ ਇਮਾਨਦਾਰ ਮੁਲਾਜ਼ਮ ਸੀ ਤੇ ਦੇਖ ਰੇਖ ਕਰ ਰਹੇ ਸੀ। ਤੇ ਪਿਛਲੀ ਸਰਕਾਰ, ਇਹ ਸਰਕਾਰ ਦੇ ਵਿੱਚ ਹੀ ਉਹ ਮੁਲਾਜ਼ਮਾਂ ਨੇ ਜਦੋਂ ਇਹ ਦਰਖਤ ਕੱਟਣ ਲੱਗੇ ਸੀਗੇ, ਉਹਨਾਂ ਨੇ ਰੋਕਿਆ ਦਰਖਤ ਨੂੰ ਕੱਟਣ ਤੋਂ ਵੀ ਉਹ ਵਾਤਾਵਰਨ ਉਹਨਾਂ ਦੇ ਪ੍ਰੇਮੀ ਬੰਦੇ ਵੀ ਕੰਮ ਕਰਦੇ ਸੀਗੇ। ਉਹ ਦਰਖਤ ਰੋਕਣ ਤੋਂ ਉਹਨਾਂ ਮੁਲਾਜ਼ਮਾਂ ਨੂੰ ਵੀ, ਜਿਹੜੇ 10-12 ਮੁਲਾਜ਼ਮ ਕੰਮ ਕਰਦੇ, ਉਹਨਾਂ ਨੂੰ ਬਾਹਰ ਕੱਢਿਆ ਗਿਆ। ਉਹ ਜੇ ਮੁਲਾਜ਼ਮ
ਯਾਨੀ ਕਿ ਜੋ ਮੁਲਾਜ਼ਮ ਇੱਥੇ ਹੁੰਦੇ ਤਾਂ ਹੋ ਸਕਦਾ ਇਹ ਨੁਕਸਾਨ ਨਾ ਹੁੰਦਾ, ਨਾ ਅੱਗ ਲੱਗਦੀ ਇਹ।
ਬਿਲਕੁਲ, ਉਹ ਮੁਲਾਜ਼ਮ ਹਰ ਤਰ੍ਹਾਂ ਰੇਖ ਰੇਖ ਤੇ ਪੂਰੇ ਸਫਰ ਰਹਿੰਦੇ ਸੀਗੇ ਤੇ ਉਹ ਮੁਲਾਜ਼ਮ ਕੱਢਣ ਜਾਣ ਕਰਕੇ ਇਹ ਨੁਕਸਾਨ, ਜ਼ਿਆਦਾ ਨੁਕਸਾਨ ਹੋ ਰਿਹਾ ਜੀ। ਪਿਛਲੇ ਸਮੇਂ ਦੌਰਾਨ ਅੱਗਾਂ ਵੀ ਲੱਗਦੀ ਸੀ, ਪਰ ਮੁਲਾਜ਼ਮ ਆਪਦੀ ਦੇਖ ਰੇਖ ਨਾਲ ਛੇਤੀ ਬੁਝਾ ਦਿੰਦੇ ਸੀਗੇ। ਉਸ ਸਮੇਂ ਦੌਰਾਨ ਇੱਥੇ 20-22 ਮੋਰ ਪੰਛੀ ਦੇਖਣ ਨੂੰ ਮਿਲਦੇ ਸੀਗੇ, ਅਨੇਕਾਂ ਹੀ ਜਾਨਵਰ ਹੋਰ ਮਿਲਦੇ ਸੀ, ਪਰ ਜਿਨ੍ਹਾਂ ਨੂੰ ਅੱਜ ਵੇਖ ਕੇ ਬਹੁਤ ਦੁੱਖ ਹੋ ਰਿਹਾ ਹੈ, ਉਹਨਾਂ ਜਾਨਵਰਾਂ ਦਾ ਪਤਾ ਨਹੀਂ ਕੀ ਹਾਲ ਹੋਊਗਾ। ਬਹੁਤ ਮਾੜੀ ਘਟਨਾ ਵਾਪਰੀ ਹੈ। ਸਰਕਾਰ ਨੂੰ ਇਹ ਸ਼ੂਗਰ ਮਿਲ ਦੁਬਾਰਾ ਤੋਂ ਜਾਂ ਚਲਾਉਣੀ ਚਾਹੀਦੀ ਹੈ, ਜਾਂ ਜੇ ਇਹਦੇ ਪਲਾਟ ਕੱਟਣੇ ਆ ਤੇ ਇਹਨੂੰ ਪਲਾਟ ਕਰਕੇ ਇਹਨੂੰ ਕਿਸੇ ਸਿਰੇ ਲਾਵੇ ਤੇ ਇਹ ਬਹੁਤ।
ਬਿਲਕੁਲ, ਜਿਵੇਂ ਹੁਣ ਤੁਸੀਂ ਦੱਸਿਆ ਨਾਲ ਹੀ ਗੁਰਦੁਆਰਾ ਗੋਦੜੀ ਸਾਹਿਬ ਹੈ, ਨਾਲ ਉਹਨਾਂ ਦੇ ਘਰ ਹੈ, ਉੱਥੋਂ ਤੱਕ ਅੱਗ ਪਹੁੰਚ ਗਈ ਸੀ ਕਿ ਨੁਕਸਾਨ ਹੋ ਜਾਣਾ ਸੀ।
ਬਿਲਕੁਲ ਜੀ, ਇਹ ਤਾਂ ਨਾਲ ਕਰਿਆਨੇ ਦੀਆਂ ਦੁਕਾਨਾਂ ਨੇ, ਉਹ ਕੁਦਰਤੀ ਉਹਨਾਂ ਨੇ ਛੱਤਾਂ ਉੱਤੋਂ ਪੱਤੇ ਲਾਏ ਸੀ ਪਹਿਲੋਂ। ਜੇਕਰ ਉਹਨਾਂ ਨੇ ਛੱਤਾਂ ਤੋਂ ਪੱਤੇ ਨਾ ਲਾਏ ਹੁੰਦੇ ਤੇ ਉਹਨਾਂ ਛੱਤਾਂ ਤੱਕ ਅੱਗ ਜਾ ਕੇ ਸਾਰੀ ਮਾਈ ਗੋੜੀ ਸਹੀ ਵੜ ਜਾਣੀ ਸੀਗੀ। ਉਹ ਕੁਦਰਤੀ ਕਰਿਆਨੇ ਵਾਲਾ ਅਸ਼ਵਨੀ ਸਿੰਘ ਹੈਗਾ ਜੀ ਇੱਥੇ, ਉਹਨੇ ਲਾਈਆਂ ਸੀ, ਪੱਤੇ ਲਾਉਣ ਕਰਕੇ ਉਹਦਾ ਬਚਾਅ ਹੋ ਗਿਆ। ਉਹਨਾਂ ਨਾਲ ਦੇ ਬਾਹਰ ਅੱਗੇ ਪਾਣੀ ਛਿੜਕਿਆ, ਬਸਤੀ ਸਾਰੀ ਇਕੱਠੀ ਹੋ ਗਈ, ਉਹ ਬਹੁਤ ਮਿਹਨਤ ਕੀਤੀ ਤੇ ਬਚਾਅ ਹੋਇਆ ਜੀ, ਨਹੀਂ ਤਾਂ ਬਹੁਤ ਜ਼ਿਆਦਾ ਨੁਕਸਾਨ ਹੋਣਾ ਸੀ।
ਤਾਂ ਫਿਰ ਤੁਹਾਡੇ ਨਾਲ ਇੱਕ ਤਸਵੀਰ ਇਹ ਸਾਂਝੀ ਕਰਦੇ ਹਾਂ, ਕਿਉਂਕਿ ਇੱਧਰਲੇ ਪਾਸੇ ਜੇ ਲੰਬੀ ਆਪਾਂ ਨਿਗਾਹ ਮਾਰਾਂਗੇ ਤਾਂ ਕਾਫੀ ਏਰੀਆ ਜਿਹੜਾ ਇਹ ਬਿਲਕੁਲ ਅੱਗ ਦੇ ਨਾਲ ਸੜ ਚੁੱਕਿਆ ਹੈ, ਸੁਆਹ ਹੀ ਸੁਆਹ ਦਿਖਦੀ ਹੈ, ਕਾਲਾ ਏਰੀਆ ਦਿਖਦਾ ਹੈ, ਦੂਜੇ ਪਾਸੇ ਹਰਾ ਏਰੀਆ ਦਿਖਦਾ ਹੈ। ਤਾਂ ਪੰਛੀਆਂ ਦਾ ਜ਼ਿਆਦਾ ਨੁਕਸਾਨ ਹੋਇਆ ਹੈ। ਤਾਂ ਪੰਛੀਆਂ ਦਾ ਨੁਕਸਾਨ ਹੋਣ ਕਰਕੇ ਲੋਕਾਂ ਦੇ ਮਨਾਂ ਦੇ ਵਿੱਚ ਵੀ ਬਹੁਤ ਜਿਹੜੀ ਉਹਨਾਂ ਨੂੰ ਠੇਸ ਪਹੁੰਚੀ ਹੈ, ਚਿੰਤਾ ਹੈ ਕਿ ਕਿੰਨੇ ਪੰਛੀਆਂ ਦਾ ਨੁਕਸਾਨ ਹੋਇਆ ਹੋਣਾ। ਸਾਡੇ ਨਾਲ ਹੁਣ ਇੱਕ ਅਜਿਹੇ ਸ਼ਖਸ ਮੌਜੂਦ ਨੇ, ਸ਼ੰਕਰ ਸ਼ਰਮਾ ਜੀ, ਜਦੋਂ ਇਹਨਾਂ ਨੂੰ ਕਿਤੇ ਪਤਾ ਲੱਗ ਜਾਂਦਾ ਕਿਸੇ ਪੰਛੀ ਦੇ ਸੱਟ ਵੱਜ ਗਈ, ਪੰਛੀ ਸੜਕ ਤੇ ਡਿੱਗ ਪਿਆ, ਭਲਾ ਉਹ 10 ਕਿਲੋਮੀਟਰ ਦੂਰ ਹੋਵੇ, 20 ਕਿਲੋਮੀਟਰ ਦੂਰ ਹੋਵੇ, 25 ਕਿਲੋਮੀਟਰ ਦੂਰ ਹੋਵੇ, ਤਾਂ ਉੱਥੇ ਇਹ ਸ਼ਖਸ ਖੁਦ ਪਹੁੰਚਦੇ ਆ। ਉਹ ਪੰਛੀ ਨੂੰ ਲਿਆ ਕੇ ਘਰੇ ਲਿਆ ਕੇ, ਜਿਵੇਂ ਆਪਾਂ ਕਿਸੇ ਪਰਿਵਾਰ ਦਾ ਮੈਂਬਰ ਦਾ ਆਪਾਂ ਇਲਾਜ ਕਰਦੇ ਆ, ਉਸ ਤਰੀਕੇ ਦੇ ਨਾਲ ਆਪਦਾ ਪਰਿਵਾਰ ਸਮਝ ਕੇ, ਮੈਂਬਰ ਸਮਝ ਕੇ ਉਸ ਦਾ ਇਲਾਜ ਕਰਦੇ ਆ। ਤਾਂ ਸ਼ੰਕਰ ਜੀ ਇੱਥੇ ਪਹੁੰਚੇ ਆ, ਕਿਉਂਕਿ ਦੁੱਖ ਤਾਂ ਸਾਰਿਆਂ ਨੂੰ ਹੋਊਗਾ ਇਹਨਾਂ ਪੰਛੀਆਂ ਦਾ, ਪਰ ਜਿਹੜੇ ਇੰਨਾ ਪਿਆਰ ਕਰਦੇ ਆ ਪੰਛੀਆਂ ਨੂੰ, ਉਹਨਾਂ ਦੇ ਮਨਾਂ ਦੇ ਵਿੱਚ ਕਿੰਨਾ ਦੁੱਖ ਆਇਆ ਹੋਊਗਾ। ਗੱਲਬਾਤ ਕਰਦੇ ਆ। ਸ਼ੰਕਰ ਜੀ, ਬਹੁਤ ਅਫਸੋਸ ਦੀ ਗੱਲ ਹੋਈ ਹੈ।
ਬਿਲਕੁਲ ਅਫਸੋਸ ਦੀ ਗੱਲ ਹੈ ਜੀ। ਧੰਨਵਾਦੀ ਹੈ ਏਰੀਏ ਵਾਲਿਆਂ ਦੇ ਜਿਨ੍ਹਾਂ ਨੇ ਪਹਿਲਾਂ ਆ ਕੇ ਕੋਸ਼ਿਸ਼ ਕੀਤੀ, ਰੌਲਾ ਪਾਇਆ। ਪ੍ਰਸ਼ਾਸਨ ਜ਼ਰੂਰ ਕੱਲ੍ਹ ਲੇਟ ਪਹੁੰਚਿਆ, ਪਰ ਲੇਟ ਪਹੁੰਚਣ ਤੋਂ ਬਾਅਦ ਉਹਨਾਂ ਦੀਆਂ ਕੋਸ਼ਿਸ਼ਾਂ ਸਾਰਥਕ ਰਹੀਆਂ, ਅੱਗ ਬੁਝਾ ਲਈ ਗਈ, ਪਰ ਜਿਹੜਾ ਨੁਕਸਾਨ ਹੋਣਾ ਸੀ ਉਹ ਤਾਂ ਗਿਆ ਹੋ। ਇਹ ਇੱਕ ਨੈਚੁਰਲ ਸ਼ੈਲਟਰ ਹੁੰਦਾ ਪੰਛੀਆਂ ਵਾਸਤੇ, ਕਾਟੋ ਸੱਪਾਂ ਵਾਸਤੇ, ਨਿਓਲਿਆਂ ਵਾਸਤੇ। ਆਪਣੀ ਕੁਦਰਤ ਦੇ ਪਤਾ ਨਹੀਂ ਕਿੰਨੇ ਰੰਗ ਇਹਦੇ ਵਿੱਚ ਹੋਣੇ ਆ। ਇਹਦੇ ਵਿੱਚ ਇਹ ਇਸ ਤਰ੍ਹਾਂ ਦਾ ਇਹਦਾ ਸਟਰਕਚਰ ਹੁੰਦਾ ਸਰਕੰਡੇ ਦਾ, ਇਹਦੇ ਆਲੇ ਦੁਆਲੇ ਪੂਰੇ ਜਿਹੜੀ ਬਰੀਕ ਨਾੜ ਹੁੰਦੀ ਹੈ, ਅੰਦਰ ਜਿਵੇਂ ਜਿਵੇਂ ਜਾਂਦੇ ਆ ਮੋਟੀ ਨਾੜ ਜਿਹੜੀ ਇਹ ਘੱਟ ਸੜਦੀ ਹੈ, ਇਹ ਉਵੇਂ ਖੜੀ ਹੈ। ਇਹਦੇ ਅੰਦਰਲੇ ਪਾਸੇ ਇੱਕ ਜਗ੍ਹਾ ਹੁੰਦੀ ਹੈ ਖਾਲੀ, ਜਿੱਥੇ ਪੰਛੀ ਬੈਠ ਕੇ ਆਪਦੇ ਆਂਡੇ ਦਿੰਦਾ ਹੈ ਜਾਂ ਆਪਦੀ ਬਰੀਡਿੰਗ ਅੱਗੇ ਵਧਾਉਂਦਾ ਹੈ। ਇਹਨਾਂ ਦਿਨਾਂ ਦੇ ਵਿੱਚ ਮੁਰਗਾਬੀਆਂ, ਤਿੱਤਰ, ਬਟੇਰ, ਉਹਨਾਂ ਦੇ ਬੱਚੇ ਬਿਲਕੁਲ ਤਿਆਰ ਸੀਗੇ, ਜਿਹੜੇ ਹੁਣ ਬੜੇ ਛੇਤੀ ਆਪਦੀ ਉਮਰ ਦੇ ਵਿੱਚ ਆਉਣ ਵਾਲੇ ਸੀਗੇ, ਉਹ ਵਿੱਚ ਹੀ ਸੜ ਗਏ ਹੋਣੇ ਆ। ਜਿਹੜੀ ਆ ਸੁਆਹ ਵਿੱਚ ਪਈ ਹੈ, ਇਹਦੇ ਥੱਲੇ ਪਤਾ ਨਹੀਂ ਕਿਹੜੇ ਕਿਹੜੇ ਪੰਛੀਆਂ ਦੇ ਆਂਡੇ ਹੋਣੇ ਆ, ਕਿਹੜੇ ਕਿਹੜੇ ਪੰਛੀਆਂ ਦੇ ਬੱਚੇ ਸੜ ਕੇ ਸੁਆਹ ਹੋ ਗਏ ਹੋਣੇ ਆ। ਜਦੋਂ ਅੱਗ ਵੱਧਦੀ ਹੈ, ਉਹ ਹਵਾ ਦੀ ਸਪੀਡ ਦੇ ਨਾਲ ਅੱਗੇ ਜਾਂਦੀ ਹੈ, ਜਿਹੜਾ ਪੰਛੀ ਵਿੱਚ ਬੈਠਾ ਹੁੰਦਾ ਉਹਨੂੰ ਭੱਜਣ ਦਾ ਜਾਂ ਨਿਕਲਣ ਦਾ ਸਮਾਂ ਵੀ ਨਹੀਂ ਮਿਲਦਾ। ਔਰ ਤੁਸੀਂ ਇਹ ਦੇਖੋ, ਪੰਛੀਆਂ ਦੇ ਖੰਭ ਇੱਕ ਇਹੋ ਜਿਹੀ ਚੀਜ਼ ਹੁੰਦੀ ਹੈ, ਉਹਨੂੰ ਮਾੜਾ ਜਿਹਾ ਸੇਕ ਲੱਗਿਆ ਉਹਦੀ ਜ਼ਿੰਦਗੀ ਖਤਮ ਹੈ। ਪਤਾ ਨਹੀਂ ਕਿੰਨੇ ਕੁ ਜੀਅ ਕੱਲ੍ਹ ਇਹਦੇ 'ਚ ਮਰੇ ਹੋਣਗੇ। ਇਹ ਜ਼ਰੂਰੀ ਨਹੀਂ ਕੋਈ ਮਹੀਨੇ 2 ਮਹੀਨੇ ਵਾਸਤੇ ਇਹ ਚੀਜ਼ ਤਬਾਹ ਹੋ ਗਈ ਹੈ। ਇਹ ਤੁਸੀਂ ਇਹ ਸਮਝ ਲਓ, ਪੰਛੀ ਹੁੰਦੇ ਜਿਹੜੇ ਜਾਨਵਰ ਹੁੰਦੇ ਬਹੁਤ ਸਿਆਣੇ ਹੁੰਦੇ ਆ। ਇੱਕ ਵਾਰੀ ਉਹਨਾਂ ਦੀ ਬਰੀਡਿੰਗ ਕੀਤੀ ਹੋਈ ਕਿਸੇ ਥਾਂ ਤੇ ਮਾਰੀ ਜਾਵੇ ਤਾਂ ਪੰਛੀ ਛੇਤੀ ਕਿਤੇ ਦੁਬਾਰਾ ਉੱਥੇ ਆਉਂਦਾ ਨਹੀਂ। ਪਿਛਲੇ ਸਾਲਾਂ 'ਚ ਅੱਗ ਲੱਗਦੀ ਰਹੀ ਹੈ, ਕਿਤੇ ਪਹਿਲਾਂ ਪਿੱਛੇ ਲੱਗਦੀ ਰਹੀ ਹੈ, ਹੁਣ ਇੱਥੇ ਲੱਗ ਗਈ ਹੈ। ਹੁਣ ਹੌਲੀ ਹੌਲੀ ਜਿਵੇਂ ਅੱਗ ਆਪਣੀ ਸੜਕਾਂ ਵੱਲ ਵੱਧਦੀ ਪਈ ਹੈਗੀ ਹੈ, ਆਪਾਂ ਤਾਂ ਨੇਚਰ ਨੂੰ ਬਿਲਕੁਲ ਖਤਮ ਕਰ ਰਹੇ ਹਾਂ। ਇਹ ਜਿਹੜੇ ਸਥਾਨ ਹੁੰਦੇ ਜਿੱਥੇ ਪੰਛੀਆਂ ਵਾਸਤੇ ਖਤਰਾ ਹੈ, ਜਾਨਵਰਾਂ ਵਾਸਤੇ ਖਤਰਾ, ਆਪਣੇ ਇੱਥੇ ਮਿੱਤਰ ਜਾਨਵਰ ਬਹੁਤ ਹੁੰਦੇ ਆ ਕਿਸਾਨਾਂ ਦੇ, ਜਿਹੜੇ ਚੂਹੇ ਖਾਣੇ ਸੱਪ ਹੁੰਦੇ ਆ, ਡੱਡੂ ਹੁੰਦੇ ਆ ਇੱਥੇ, ਜਿਨ੍ਹਾਂ ਦਾ ਨੇਚਰ ਨੂੰ ਬਹੁਤ ਫਾਇਦਾ, ਉਹ ਸਭ ਕੱਲ੍ਹ ਖਤਮ ਹੋ ਗਏ ਆ ਜੀ ਇੱਥੇ। ਔਰ ਜਿਹੜੀ ਇਹੋ ਜਿਹੀਆਂ ਜਗ੍ਹਾ ਹੁੰਦੀਆਂ ਨਾ ਜੀ, ਇਹ ਹਰ ਬੰਦੇ ਵਾਸਤੇ ਮੌਕਾ ਹੈ। ਇੱਥੇ ਕੋਈ ਨਸ਼ਾ ਕਰਨ ਵਾਲਾ ਅਨਸਰ ਹੈ, ਉਹਦੇ ਵਾਸਤੇ ਲੁਕਣ ਵਾਸਤੇ ਥਾਂ ਹੈ ਜੀ। ਇੱਥੇ ਲੋਕੀ ਬੈਠ ਕੇ ਨਸ਼ਾ ਵੀ ਕਰਦੇ ਆ, ਆਲੇ ਦੁਆਲੇ ਤੋਂ ਤੁਸੀਂ ਪਤਾ ਕਰ ਸਕਦੇ ਹੋ। ਪੰਛੀਆਂ ਵਾਸਤੇ ਇਹ ਬਰੀਡਿੰਗ ਕਰਨ ਵਾਸਤੇ ਜਗ੍ਹਾ ਸੀ। ਲੱਕੜ ਮਾਫੀਆ, ਉਹਦੇ ਵਾਸਤੇ ਇੱਥੇ ਦਰਖਤ ਖੜੇ ਹੈਗੇ ਆ, ਉਹਨੇ ਉਹਨਾਂ ਤੇ ਨਿਗਾਹ ਰੱਖਣੀ ਹੈ। ਇਸ ਜਗ੍ਹਾ ਤੇ ਹਰ ਤਰ੍ਹਾਂ ਦੀ ਨਿਗਾਹ ਰਹਿੰਦੀ ਹੈਗੀ ਹੈ। ਪਹਿਲਾਂ ਤਾਂ ਪ੍ਰਸ਼ਾਸਨ ਦੀ ਅਣਗਹਿਲੀ ਦੇਖ ਲਓ ਜੀ, ਇਹ ਕੰਧਾਂ ਹੈ ਹੀ ਨਹੀਂ ਗੀਆਂ। ਪਹਿਲਾਂ ਇਹ ਕੰਧਾਂ ਹੁੰਦੀਆਂ ਸੀ, ਕੋਈ ਬਾਹਰੋਂ ਟੱਪ ਕੇ ਅੰਦਰ ਨਹੀਂ ਆਉਂਦਾ ਸੀ। ਹੁਣ ਇਹ ਅੱਗ ਕਿੱਥੋਂ ਸ਼ੁਰੂ ਹੋਈ ਹੈ? ਕਿਉਂਕਿ ਨੇੜੇ ਤੇੜੇ ਆਪਾਂ ਨੂੰ ਤਾਰ ਦੂਰ ਇੱਕ ਖੰਭਾ ਹੈਗਾ, ਹੋਰ ਇੱਥੇ ਨੇੜੇ ਤੇੜੇ ਤਾਰ ਹੈ ਨਹੀਂ, ਕੋਈ ਸਪਾਰਕਿੰਗ ਵਾਲਾ ਕੋਈ ਸਾਧਨ ਤਾਂ ਲੱਗਦਾ ਨਹੀਂ, ਜਾਂ ਤਾਂ ਕਿਸੇ ਕੋਈ ਨਸ਼ਾ ਪੱਤਾ ਕਰਨ ਵਾਲੇ ਦੀ ਕਿਸੇ ਨੇ ਕੋਈ ਤੀਲੀ ਸਿੱਟਤੀ ਹੈ ਜੀ।
ਰੱਬ ਦੇ ਸਾਰਾ ਕੁਝ ਉਹਦੇ ਗਰਭ ਦੇ ਵਿੱਚ ਹੈ ਜੀ, ਹੁਣ ਇਹਦੇ ਵਿੱਚ ਕੁਝ ਨਹੀਂ ਕਹਿ ਸਕਦੇ ਵੀ ਅੱਗ ਕਿੱਥੋਂ ਚੱਲੂ।
ਜਿਵੇਂ ਹੁਣ ਬਾਈ ਜੀ ਨੇ ਕਿਹਾ ਵੀ ਇੱਥੇ 10-15 ਮੁਲਾਜ਼ਮ ਸੀਗੇ, ਉਹਨਾਂ ਨੂੰ ਵੀ ਕੱਢਤਾ, ਜੇ ਉਹ ਇੱਥੇ ਹੁੰਦੇ ਹੋ ਸਕਦਾ ਇਹ ਨੁਕਸਾਨ ਨਾ ਹੁੰਦਾ।
ਇਹ ਪਹਿਲਾਂ ਮੁਲਾਜ਼ਮਾਂ ਕਰਕੇ ਲੱਕੜ ਚੋਰੀ ਬਚਦੀ ਰਹੀ ਹੈ, ਮੁਲਾਜ਼ਮਾਂ ਕਰਕੇ ਹੀ ਇਹੋ ਜਿਹੀਆਂ ਜੇ ਅੱਗ ਲੱਗਦੀ ਸੀਗੀ, ਜਿਹਦੀ ਡਿਊਟੀ ਇੱਥੇ ਹੈ, ਆਪਣੇ ਤੋਂ ਸ਼ਹਿਰ ਤੋਂ ਫਾਇਰ ਬ੍ਰਿਗੇਡ ਤੋਂ ਪ੍ਰਸ਼ਾਸਨ ਤੋਂ ਪਹਿਲਾਂ ਉਹ ਇੱਥੇ ਹੁੰਦੇ ਸੀ, ਉਹ ਨਾਲ ਦੀ ਨਾਲ ਅੱਗ ਨੂੰ ਕੰਟਰੋਲ ਕਰ ਲੈਂਦੇ ਸੀ। ਇਹੋ ਜਿਹੇ ਪਹਿਲਾਂ ਕਿਉਂ ਨਹੀਂ ਇਹੋ ਜਿਹੀਆਂ ਚੀਜ਼ਾਂ ਹੋ ਗਈਆਂ? ਜਿਵੇਂ ਜਿਵੇਂ ਸ਼ੂਗਰ ਮਿਲ ਖਤਮ ਹੋਈ ਹੈ ਜੀ, ਇੱਥੋਂ ਮੁਲਾਜ਼ਮ ਨਿਕਲ ਗਏ ਹੈ, ਉਸ ਤੋਂ ਬਾਅਦ ਹੀ ਆਹ ਚੀਜ਼ਾਂ ਹੋਣੀਆਂ ਸ਼ੁਰੂ ਹੋਈਆਂ, ਕਿਉਂਕਿ ਇੱਥੇ ਕੋਈ ਹੁਣ ਹਾਜ਼ਰੀ ਹੈ ਨਹੀਂ, ਸਿਰਫ ਉਹੀ ਕਾਰਨ ਹੈ। ਔਰ ਇਮਾਨਦਾਰੀ ਨਾਲ ਪ੍ਰਸ਼ਾਸਨ ਨੂੰ ਕੋਸ਼ਿਸ਼ ਕਰਨੀ ਪਊਗੀ। ਆਪਣੇ ਸ਼ਹਿਰਾਂ ਦੇ ਪਾਰਕਾਂ ਦੇ ਵਿੱਚ ਪੱਤੇ ਇਕੱਠੇ ਕੀਤੇ ਪਏ ਸੁੱਕੇ, ਉਹ ਇੱਕ ਤਰ੍ਹਾਂ ਦਾ ਪੈਟਰੋਲ ਹੈ, ਇੱਕ ਤਰ੍ਹਾਂ ਦਾ ਬਾਲਣ ਆ ਉਹ। ਉਹਨੂੰ ਗਰਮੀ ਦੇ ਵਿੱਚ ਜਿੰਨੀ ਗਰਮੀ ਪੈ ਰਹੀ ਹੈ, ਔਰ ਆਉਣ ਵਾਲੇ ਦਿਨਾਂ ਦੇ ਵਿੱਚ ਤਾਂ ਵੈਸੇ ਰੈੱਡ ਅਲਰਟ ਹੈਗਾ, ਜਦੋਂ ਇੰਨੀ ਧੁੱਪ ਪੈਂਦੀ ਹੈ, ਅੱਜ ਵੀ ਹੁਣ ਜਿਵੇਂ ਜਿਵੇਂ ਗਰਮੀ ਵਧੂਗੀ, ਇੱਥੇ ਹਵਾ ਚੱਲੂਗੀ, ਜਿਹੜੀ ਅੰਦਰ ਧੁੱਖ ਦੇ ਕੋਈ ਅੰਗਾਰੇ ਹੋਣਗੇ, ਇਹਨੂੰ ਦੁਬਾਰਾ ਅੱਗ ਲੱਗਣ ਦੇ ਚਾਂਸ ਹੈਗੇ। ਜਿਵੇਂ ਆਪਾਂ ਹੁਣੇ ਦੇਖਿਆ ਧੂੰਆਂ ਨਿਕਲ ਰਿਹਾ ਸੀਗਾ, ਦੁਬਾਰਾ ਵੀ ਇੱਥੇ ਅੱਗ ਲੱਗ ਸਕਦੀ ਹੈਗੀ ਹੈ। ਪ੍ਰਸ਼ਾਸਨ ਨੂੰ ਇਹਦਾ ਧਿਆਨ ਰੱਖਣਾ ਚਾਹੀਦਾ। ਪਰ ਆਹ ਜਿਹੜਾ ਏਰੀਆ ਹੈਗਾ, ਇਹ ਤੁਸੀਂ ਸਮਝ ਲਓ ਜੀ ਸਾਲ ਡੇਢ ਸਾਲ ਵਾਸਤੇ ਨੈਚੁਰਲ ਹੈਬੀਟੇਟ ਵਾਸਤੇ ਤਬਾਹ ਹੋ ਗਿਆ ਹੋਇਆ ਜੀ।
ਜਿਵੇਂ ਹੁਣ ਬਾਈ ਜੀ ਨੇ ਕਿਹਾ ਹੈ ਕਿ 20 ਤੋਂ 25 ਜਿਹੜੇ ਮੋਰ ਇੱਥੇ ਉਹਨਾਂ ਨੇ ਆਪਦੀਆਂ ਅੱਖਾਂ ਨਾਲ ਵੇਖੇ ਆ, ਹੋ ਸਕਦਾ ਬਹੁਤ ਵੱਡੀ ਗਿਣਤੀ ਦੇ ਵਿੱਚ ਤੇ ਹੋਰ ਹੋਣ ਮੋਰ, ਕਿੰਨਾ ਨੁਕਸਾਨ ਹੋਇਆ ਹੋਊਗਾ ਯਾਰ।
ਬਿਲਕੁਲ ਬਿਲਕੁਲ। 2012-13 ਦੇ ਵਿੱਚ ਜੀ ਅਸੀਂ ਇੱਕ ਨਾਰਮਲ ਗਿਣਤੀ ਕੀਤੀ ਸੀ ਮੋਰਾਂ ਦੀ। ਸ਼ੂਗਰ ਮਿਲ ਦੇ ਇਹ ਇਕੱਲੀ ਸ਼ੂਗਰ ਮਿਲ ਦੇ ਏਰੀਏ ਦੇ ਵਿੱਚ ਸਾਡੀ ਨਿਗਾਹ ਦੇ ਵਿੱਚ 48 ਦੇ ਨੇੜੇ ਤੇੜੇ ਮੋਰ ਸੀਗੇ। ਠੀਕ ਹੈ, ਬਾਈ ਜੀ ਨੂੰ ਜਿਵੇਂ ਹੁਣ ਕਲੋਨੀ 'ਚ ਰਹਿੰਦੇ, ਸਾਹਮਣੇ ਆਹੀ ਏਰੀਆ ਸਾਹਮਣਾ ਆਉਂਦਾ ਸੀਗਾ, ਕੋਈ 12-13 ਮੋਰ ਇੱਥੇ ਹੁੰਦੇ ਸੀ, ਕਿਉਂਕਿ ਇਹਨਾਂ ਦੇ ਅਲੱਗ-ਅਲੱਗ ਝੁੰਡ ਹੁੰਦੇ ਆ। ਪਰ ਇਸ ਏਰੀਏ ਦੇ ਵਿੱਚ ਕੋਈ 2-4 ਮੋਰ ਭਾਵੇਂ ਬਚੇ ਹੁਣ, ਉਹ ਵੀ ਜਿਹੜੇ ਪਿਛਲੇ ਪਾਸੇ ਘਣਾ ਏਰੀਆ ਉਹਦੇ ਵਿੱਚ, ਇੱਥੇ ਹੁਣ ਮੋਰ ਨਹੀਂ ਹੈਗਾ, ਸਭ ਖਤਮ ਹੋ ਚੁੱਕਿਆ ਜੀ। ਕਿਵੇਂ ਖਤਮ ਹੋ ਚੁੱਕਿਆ ਹੈ? ਜਾਂ ਤਾਂ ਬਿਜਲੀ ਦੀਆਂ ਤਾਰਾਂ ਲੰਘਦੀਆਂ, ਉਹਦੇ ਕਰਕੇ ਕਰੰਟ ਲੱਗ ਲੱਗ ਕੇ ਮੋਰ ਮਰ ਗਏ। ਉੱਥੇ ਬਹੁਤ ਮੇਲਾਂ ਪਾਈਆਂ ਸੀ ਵੀ ਜਿੱਥੇ ਜਿੱਥੇ ਮੋਰ ਹੈਗੇ, ਆਪਣਾ ਰਾਸ਼ਟਰੀ ਜਾਨਵਰ ਹੈ, ਪੰਛੀ ਹੈਗਾ ਇਹ, ਉੱਥੇ ਤਾਰਾਂ ਨੂੰ ਕਵਰ ਕਰ ਦਿਓ ਵੀ ਕੋਈ ਇਹੋ ਜਿਹਾ ਨੁਕਸਾਨ ਨਾ ਹੋਵੇ। ਕਿਸੇ ਨੇ ਕੁਛ ਨਹੀਂ ਕੀਤਾ ਜੀ। ਆ ਹੁਣ ਪਿਛਲੀ ਵਾਰੀ ਅੱਗ ਲੱਗੀ ਸੀਗੀ, ਹੁਣ ਜੇ ਆਪਾਂ ਸੋਚੀਏ ਜੇ ਪੰਛੀ ਸੜਿਆ ਤਾਂ ਉਹਦੇ ਬਈ ਅਵਸ਼ੇਸ਼ ਕਿੱਥੇ ਹੈ? ਅਵਸ਼ੇਸ਼ ਹੈ ਇਸ ਸੁਆਹ ਦੇ ਵਿੱਚ ਜਿਹੜੀ ਜਿੰਨੀ ਪਈ ਹੈ। ਉਹ ਜਿਵੇਂ ਜਿਵੇਂ ਛਟੂਗੀ, ਉਦੋਂ ਬਾਅਦ ਥੱਲੋਂ ਪਤਾ ਲੱਗੂਗਾ ਜੀ ਇੱਥੇ ਟਟੀਰੀਆਂ ਦੇ ਆਂਡੇ ਪਏ ਸੀ, ਇੱਥੇ ਮੁਰਗਾਬੀਆਂ ਦੇ ਬੱਚੇ ਸੀਗੇ। ਇਹ ਹੌਲੀ ਹੌਲੀ ਪਤਾ ਲੱਗਣਾ। ਜੇ ਆਪਾਂ ਅੱਜ ਇੱਥੋਂ ਭਾਲਣ ਲੱਭੀਏ ਤਾਂ ਇੱਥੋਂ ਨਾ ਤਾਂ ਮੋਰ ਇੱਕ ਵੱਡਾ ਜਾਨਵਰ ਹੁੰਦਾ, ਪਰ ਜੇ ਉਹਦੇ ਆਪਾਂ ਹੱਡੀਆਂ ਲੈ ਲਈਏ ਨਾ ਜੀ, ਉਹ ਇੱਕ ਮੁੱਠੀ ਭਰੀ ਹੁੰਦੀ ਹੈ। ਜੇ ਆਪਾਂ ਇੱਥੇ ਭਾਲਣ ਨਿਕਲੀਏ, ਆਪਾਂ ਨੂੰ ਕੁਝ ਨਹੀਂ ਲੱਭਣਾ। ਪਰ ਜਦੋਂ ਇਹ ਆਬਾਦ ਸੀਗਾ, ਸਰਕੰਡਾ 12 ਮਹੀਨੇ 30 ਦਿਨ ਆਬਾਦ ਰਹਿੰਦਾ, ਉਹਦੇ ਵਿੱਚ ਹਰ ਟਾਈਮ ਕਿਸੇ ਨਾ ਕਿਸੇ ਪ੍ਰਜਾਤੀ ਦੀ ਇੱਥੇ ਬਰੀਡਿੰਗ ਚੱਲਦੀ ਰਹਿੰਦੀ ਹੈਗੀ ਹੈ। ਹੁਣ ਇੱਥੋਂ ਹਟ ਕੇ ਜੇ ਆਪਾਂ ਦੂਜੇ ਪਾਸੇ ਜਾਵਾਂਗੇ, ਜੇ ਆਪਾਂ ਦੂਸਰਾ ਪਾਸਾ ਦਿਖਾਈਏ, ਜਿਵੇਂ ਉਹ ਸਰਕੰਡਾ ਸਾਹਮਣੇ ਖੜਾ ਹੈ, ਉਹ ਸੰਘਣਾ ਸਰਕੰਡਾ ਖੜਾ ਹੈ। ਇੱਕ ਸਰਕੰਡੇ ਦੇ ਵਿੱਚ ਤੁਸੀਂ ਇਹ ਸਮਝ ਲਓ ਵੀ ਦੋ ਦੋ ਤਿੰਨ ਤਿੰਨ ਪ੍ਰਜਾਤੀਆਂ ਆਪਦੀ ਬਰੀਡਿੰਗ ਕਰ ਜਾਂਦੀਆਂ।
ਬਿਲਕੁਲ, ਜਿਹੜਾ ਉਹ ਹਰਾ ਦਿਖਾਈ ਦੇ ਰਿਹਾ ਹਨਾ, ਉਹ ਚੀਜ਼ ਆ ਸੜ ਕੇ ਸੁਆਹ ਹੋਈ ਹੈ।
ਹਰਾ ਦਿਖਾਈ ਦੇ ਰਿਹਾ ਉਹ, ਹਾਂਜੀ, ਉਹ ਚੀਜ਼ ਸੀਗੀ ਜਿਹੜੀ ਅੱਜ ਆ ਡੱਕੇ ਬਣ ਚੁੱਕੀ ਹੈਗੀ ਹੈ ਜੀ, ਸੁਆਹ ਬਣ ਚੁੱਕੀ ਹੈਗੀ ਹੈ। ਇਹਦੇ ਵਾਸਤੇ ਪ੍ਰਸ਼ਾਸਨ ਨੂੰ ਇਮਾਨਦਾਰੀ ਨਾਲ ਕੋਸ਼ਿਸ਼ ਕਰਨੀ ਪਊਗੀ। ਅੱਜ ਵੀ ਇੱਥੇ ਕੋਈ ਫਾਇਰ ਬ੍ਰਿਗੇਡ ਦੀ ਚਾਹੇ ਛੋਟੀ ਗੱਡੀ ਨੂੰ ਲਾਉਣ, ਉਹਨਾਂ ਨੂੰ ਕਾਲ ਕੀਤੀ ਆ, ਉਹ ਆ ਰਹੇ ਹੈਗੇ ਆ। ਇੱਥੇ ਧਿਆਨ ਰੱਖਣ, ਹੁਣ ਜਿਵੇਂ ਜਿਵੇਂ ਧੁੱਪ ਤੇਜ਼ ਹੋਊਗੀ, ਇੱਥੇ ਹਵਾ ਚੱਲੂਗੀ, ਉਹਦੇ ਨਾਲ ਅੱਗ ਫਿਰ ਭੜਕਣ ਦੇ ਚਾਂਸ ਹੈ, ਜਿਵੇਂ ਹੁਣ ਭੜਕੀ ਸੀ। ਇਹਨਾਂ ਨੂੰ ਨਾਲ ਦੀ ਨਾਲ ਕੰਟਰੋਲ ਕਰਨਾ ਚਾਹੀਦਾ ਹੈਗਾ। ਇਹ ਹਰ ਸਾਲ ਲੱਗਦੀ ਹੈ। ਜੇ ਆਪਾਂ ਇਹਦੇ ਪ੍ਰੀਕਾਸ਼ਨ ਵਾਸਤੇ ਕੁਝ ਕਰ ਹੀ ਨਹੀਂ ਸਕਦੇ, ਆਪਣੇ ਕੋਲੇ ਆਪਾਂ ਜਿਹੜੇ ਇਹਨਾਂ ਨੇ ਕਿੰਨੀਆਂ ਸਕੀਮਾਂ ਦੇ ਵਿੱਚ ਇਹਨਾਂ ਕੋਲ ਮੁਲਾਜ਼ਮ ਕੰਮ ਕਰਦੇ ਆ। ਜੇ ਦੋ ਮੁਲਾਜ਼ਮਾਂ ਦੀ ਡਿਊਟੀ ਆਪਾਂ ਜਿਹੜੇ ਜਿਹੜੇ ਮਹੀਨਿਆਂ 'ਚ ਅੱਗ ਲੱਗਦੀ ਆ, ਆਹੀ 2 ਮਹੀਨੇ ਆ, ਜੇ ਇੱਥੇ ਡਿਊਟੀ ਲਾ ਵੀ ਦੇਣਗੇ ਤੇ ਕੀ ਫਰਕ ਪੈਂਦਾ ਹੈਗਾ? ਪਰ ਇਹ ਸੁਹਿਰਦ ਨਹੀਂ ਹੈਗੇ। ਇਹਨਾਂ ਨੂੰ ਜਿੰਨੀ ਦੇਰ ਤੱਕ ਕਹੀਏ ਨਾ, ਕੱਲ ਵੀ ਇੱਥੇ 4 ਵਜੇ ਸ਼ੁਰੂ ਹੋਈ ਸੀ ਜੀ। ਪ੍ਰਸ਼ਾਸਨ ਕਿੰਨੇ ਵਜੇ ਪਹੁੰਚੇ ਜੀ ਇੱਥੇ?
ਸ਼ਾਮ ਨੂੰ ਪਹੁੰਚਿਆ ਸੰਸਥਾ ਦਾ ਹੁਣ ਟਾਈਮ ਲੱਗ ਹੀ ਜਾਂਦਾ, ਘੰਟੇ ਡੇਢ ਘੰਟੇ ਬਾਅਦ ਆ ਗਿਆ ਸੀ ਬਚਾ।
4 ਵਜੇ ਅੱਗ ਕਹਿੰਦੇ ਸਟਾਰਟ ਹੋਈ ਹੈ ਜੀ, ਤਕਰੀਬਨ 6 6:30 ਵਜੇ ਦੇ ਨੇੜੇ ਤੇੜੇ ਕਹਿੰਦੇ ਜੀ ਇੱਥੇ ਪ੍ਰਸ਼ਾਸਨ ਦਾ ਆਉਣਾ ਸਟਾਰਟ ਹੋਇਆ ਕੰਮ। ਜਿੰਨਾ ਲੇਟ ਹੋਵਾਂਗੇ, ਅੱਗ ਨੇ ਤਾਂ ਹਵਾ ਦੀ ਸਪੀਡ ਨਾਲ ਵਧਣਾ, ਪ੍ਰਸ਼ਾਸਨ ਨੂੰ ਪਹੁੰਚਦੇ ਟਾਈਮ ਲੱਗਣਾ, ਫਾਇਰ ਬ੍ਰਿਗੇਡ ਨੂੰ ਪਹੁੰਚਦੇ ਟਾਈਮ ਲੱਗਣਾ। ਬਿਹਤਰ ਹੈ ਜੇ ਇੱਥੇ ਦੋ ਬੰਦਿਆਂ ਦੀ ਡਿਊਟੀ ਲਾ ਦਿੱਤੀ ਜਾਵੇ, ਜਦੋਂ ਪਤਾ ਆਪਾਂ ਨੂੰ ਇੱਥੇ ਹਰ ਸਾਲ ਅੱਗ ਲੱਗਣੀ ਹੈ, ਉਹਦੀ ਅਣਗਹਿਲੀ ਕਿਉਂ ਕਰ ਰਹੇ ਹਾਂ?
ਸ਼ੰਕਰ ਜੀ, ਤੁਸੀਂ ਜਿਵੇਂ ਹੁਣ ਬੜੀ ਡਿਟੇਲ ਨਾਲ ਗੱਲ ਕੀਤੀ ਹੈ ਨਿਉਲਿਆਂ ਦਾ, ਸੱਪਾਂ ਦਾ, ਟਟੀਰੀਆਂ ਦਾ, ਹੋਰ ਜਿਹੜੇ ਪੰਛੀਆਂ ਦੀ ਗੱਲ ਕੀਤੀ ਤੁਸੀਂ, ਉਹਨਾਂ ਦਾ ਨੁਕਸਾਨ ਕਿੰਨੇ ਕੁ ਪੰਛੀਆਂ ਦਾ ਨੁਕਸਾਨ ਹੋ ਗਿਆ ਹੋਣਾ, ਉਹਨਾਂ ਦੇ ਬੱਚਿਆਂ ਦਾ ਨੁਕਸਾਨ ਹੋ ਗਿਆ ਹੋਣਾ, ਉਹਨਾਂ ਦੇ ਆਂਡਿਆਂ ਦਾ ਨੁਕਸਾਨ ਹੋ ਗਿਆ ਹੋਣਾ?
ਬਿਲਕੁਲ ਜੀ, ਅਣਗਿਣਤ ਜੀ, ਅਣਗਿਣਤ, ਉਹਦੀ ਗਿਣਤੀ ਆਪਾਂ ਕਰ ਹੀ ਨਹੀਂ ਸਕਦੇ। ਆਪਾਂ ਅੱਜ ਦੇਖਦੇ ਪਏ ਹਾਂ ਜੀ, ਆਪਾਂ ਨੂੰ ਸੁਆਹ ਹੀ ਨਜ਼ਰ ਆ ਰਹੀ ਹੈ। ਇਹ ਸੁਆਹ ਦੇ ਵਿੱਚ ਕਿਹਦੇ ਕਿਹਦੇ ਅਵਸ਼ੇਸ਼ ਪਏ ਹੈ, ਇਹ ਤਾਂ ਹੁਣ ਤੁਸੀਂ ਭਵਿੱਖ ਦੇ ਗਰਭ ਦੇ ਵਿੱਚ ਹੀ ਹੈਗਾ ਜੀ। ਜਿਹੜੀ ਜਿਹੜੀ ਚੀਜ਼ ਹੁਣ ਵਿੱਚ ਚਲੀ ਗਈ, ਔਰ ਗਾਂਹ ਸਾਲ ਡੇਢ ਸਾਲ ਦੇ ਵਿੱਚ ਦੁਬਾਰਾ ਸਰਕੰਡਾ ਤਿਆਰ ਹੋਊਗਾ, ਬਾਰਿਸ਼ਾਂ ਲੱਗਣਗੀਆਂ, ਫਿਰ ਜੇ ਇੱਥੇ ਤੁਸੀਂ ਇਹ ਸਮਝ ਲਓ ਵੀ 100% ਸੀ ਤੇ ਉਦੋਂ ਬਾਅਦ 30% ਬਰੀਡਿੰਗ ਰਹਿ ਜਾਣੀ ਹੈ। ਕੋਈ ਨਵੇਂ ਪੰਛੀ ਆ ਕੇ ਇੱਥੇ ਬਰੀਡਿੰਗ ਕਰਨਗੇ, ਜਿਨ੍ਹਾਂ ਦੇ ਇੱਥੇ ਸੜ ਗਏ ਜਾਂ ਬਚ ਕੇ ਕਰੀ ਨਿਕਲ ਗਏ ਇੱਥੋਂ, ਉਹ ਦੁਬਾਰਾ ਇੱਥੇ ਆ ਕੇ ਬਰੀਡਿੰਗ ਨਹੀਂ ਕਰਨਗੇ।
ਤੁਸੀਂ ਤਾਂ ਜੇ ਕਿਸੇ ਪੰਛੀ ਦੇ ਸੱਟ ਵੱਜ ਜਾਂਦੀ ਹੈ, ਤੁਹਾਨੂੰ ਫੋਨ ਆ ਜਾਂਦਾ, ਤੁਸੀਂ ਸਾਰਾ ਆਪਦਾ ਕੰਮਕਾਜ ਛੱਡ ਕੇ ਤੇ ਮੌਕੇ ਤੇ ਪਹੁੰਚ ਜਾਂਦੇ ਆ, ਉਸ ਪੰਛੀ ਨੂੰ ਲਿਆ ਕੇ ਉਹਦਾ ਇਲਾਜ ਸ਼ੁਰੂ ਕਰਦੇ ਆ। ਕਿੰਨਾ ਦੁੱਖ ਲੱਗ ਰਿਹਾ ਇਸ ਘਟਨਾ ਦਾ?
ਦੁੱਖ ਲੱਗਦਾ ਹੀ ਹੈ ਜੀ, ਪਰ ਹੁਣ ਨਾ ਸਾਨੂੰ ਆਦਤ ਹੋ ਗਈ ਹੋਈ ਹੈ ਜੀ ਇਸ ਚੀਜ਼ ਦੀ। ਹਰ ਸਾਲ ਹੀ ਇਹ ਚੀਜ਼ ਹੋਣੀ ਹੈ, ਸਾਨੂੰ ਪਤਾ ਹੈ। ਪਿਛਲੇ ਸਾਲਾਂ 'ਚ ਵੀ ਹੋਈ ਹੈ, ਇਸ ਸਾਲ ਵੀ ਹੋਈ ਹੈ। ਜਦੋਂ ਇੱਥੋਂ ਬਹੁਤ ਵੱਡੀ ਤਾਦਾਦ ਦੇ ਵਿੱਚ ਲੱਕੜ ਵੱਢੀ ਗਈ ਹੈ, ਦਰਖਤ ਵੱਢੇ ਗਏ ਆ, ਉਦੋਂ ਕਿਹੜਾ ਪੰਛੀ ਉਜੜੇ ਨਹੀਂ ਗਏ ਜੀ। ਜਦੋਂ ਸਰਕੰਡੇ ਨੂੰ ਅੱਗ ਲੱਗਦੀ ਹੈ, ਆ ਹੁਣ ਇੰਨਾ ਏਰੀਆ ਕਿੱਲਾ ਡੇਢ ਕਿੱਲਾ ਨਾਲ ਇਹ ਚਾਰੇ ਪਾਸਿਓਂ, ਇਹ ਹੁਣ ਦੁਬਾਰਾ ਆਬਾਦ ਨਹੀਂ ਹੋਊਗਾ। ਪੰਛੀ ਜਾਨਵਰ ਦੁਬਾਰਾ ਉੱਥੇ ਆ ਕੇ ਬਰੀਡਿੰਗ ਨਹੀਂ ਕਰਦਾ ਜਿੱਥੇ ਇੱਕ ਵਾਰੀ ਨੁਕਸਾਨ ਹੋ ਜੇ। ਠੀਕ ਹੈ, ਦੁੱਖ ਲੱਗਦਾ ਜੀ, ਹੁਣ ਕੀ ਕਰ ਸਕਦੇ ਹੈਗੇ ਜਦੋਂ ਸਾਡਾ ਸਿਸਟਮ ਹੀ ਇਸ ਤਰ੍ਹਾਂ ਦਾ ਹੈਗਾ। ਸਿਸਟਮ ਨੂੰ ਅਸੀਂ ਕੋਸ਼ਿਸ਼ਾਂ ਬਹੁਤ ਕਰਦੇ ਹਾਂ, ਪਰ ਜਿੰਨੀ ਦੇਰ ਤੱਕ ਕਹੀਏ ਨਾ, ਉਨੀ ਦੇਰ ਤੱਕ ਕੰਮ ਨਹੀਂ ਹੁੰਦਾ। ਹੁਣ ਤਾਂ ਕਹਿਣ ਦੇ ਬਾਵਜੂਦ ਵੀ ਨਹੀਂ ਹੋ ਰਿਹਾ ਜੀ। ਹੁਣ ਤਾਂ ਸਾਡੀਆਂ ਇਹ ਹੈਗੀਆਂ ਵੀ ਰੌਲਾ ਰੂਲਾ ਪਾ ਕੇ ਬਹਿ ਜਾਂਦੇ ਆ। ਕਈਆਂ ਲੋਕਾਂ ਦਾ ਵੈਸੇ ਅਸੀਂ ਸਨਕੀ ਲੱਗਦੇ ਹੋਵਾਂਗੇ, ਯਾਰ ਪਤਾ ਨਹੀਂ ਕੀ ਮੱਥਾ ਮਾਰਦੇ ਰਹਿੰਦੇ ਸਾਰਾ ਦਿਨ। ਠੀਕ ਹੈ, ਜੋ ਠੀਕ ਹੈ ਕੁਦਰਤ ਦੇ ਨਾਲ ਹੀ ਹੈ ਜੀ। ਲੋਕਾਂ ਨੇ ਵੇਖ ਵੀ ਲਿਆ, ਜਦੋਂ ਕੁਦਰਤ ਨਾਲ ਅਸੀਂ ਖਿਲਵਾੜ ਕਰਦੇ ਹਾਂ ਉਦੋਂ ਸਾਨੂੰ ਮਹਿਸੂਸ ਨਹੀਂ ਹੁੰਦਾ, ਜਦੋਂ ਕੁਦਰਤ ਸਾਡੇ ਨਾਲ ਖਿਲਵਾੜ ਕਰਦੀ ਤੇ ਕੋਵਿਡ ਦੇ ਵਿੱਚ ਅਸੀਂ ਘਰੋਂ ਨਿਕਲਣੋਂ ਵੀ ਰਹਿ ਗਏ ਸੀਗੇ, ਉਦੋਂ ਲੋਕਾਂ ਨੂੰ ਲੱਗਦਾ ਸੀਗਾ ਵੀ ਕੁਦਰਤ ਬਹੁਤ ਵੱਡੀ ਚੀਜ਼ ਹੈ, ਪਰ ਘੰਟਾ 2-3 ਸਾਲ ਹੀ ਨਿਕਲੇ ਹੈਗੇ ਆ, ਫਿਰ ਭੁੱਲ ਗਏ ਹੋਏ ਆ ਜੀ ਅਸੀਂ। ਦੁਬਾਰਾ ਕੁਦਰਤ ਦੀ ਮਾਰ ਪਊਗੀ, ਠੀਕ ਹੈ, ਲੋਕਾਂ ਨੂੰ ਕੁਦਰਤ ਆਪੇ ਦੱਸ ਦੂਗੀ ਆਪਦਾ ਆਪ ਕੀ ਹੁੰਦਾ ਜੀ।
ਇਹ ਕਿਸ ਤਰੀਕੇ ਦੀ ਤੁਸੀਂ ਅਪੀਲ ਕਰਨੀ ਚਾਹੁੰਦੇ ਹੋ?
ਇਹ ਫਰੀਦਕੋਟ ਇੱਕ ਰਿਆਸਤੀ ਏਰੀਆ ਜੀ, ਬਹੁਤ ਸੋਹਣਾ। ਜੇ ਆਪਾਂ ਫਰੀਦਕੋਟ ਨੂੰ ਆਪਾਂ ਆਲੇ ਦੁਆਲੇ ਦੇ ਹਿਸਾਬ ਨਾਲ ਦੇਖੀਏ ਨਾ ਜੀ, ਬਹੁਤ ਸੋਹਣਾ ਫਰੀਦਕੋਟ। ਆਪਣੇ ਇਹ ਚੀਜ਼ ਇੱਕ ਤਰੀਕੇ ਦੇ ਨਾਲ ਨਾ ਬਹੁਤ ਜ਼ਰਖੇਜ਼ ਚੀਜ਼ ਹੈ। ਆਪਾਂ ਰੈਸਟ ਹਾਊਸ ਚਲੇ ਜਾਈਏ, ਆਪਾਂ ਰਾਜ ਮਹਿਲ ਚਲੇ ਜਾਈਏ, ਆਪਾਂ ਕਿਲ੍ਹੇ ਦੇ ਵਿੱਚ ਚਲੇ ਜਾਈਏ, ਪਾਰਕਾਂ ਦੇ ਵਿੱਚ ਚਲੇ ਜਾਈਏ, ਉੱਥੇ ਸੁੱਕੇ ਪੱਤੇ ਇਹ ਡਿੱਗਣੇ ਹਰ ਸਾਲ। ਜੇ ਉੱਥੇ ਪਿੱਟ ਬਣਾ ਕੇ ਇਹਨਾਂ ਨੂੰ ਉੱਥੇ ਦੱਬ ਦਿੱਤਾ ਜਾਵੇ, ਇੱਕ ਤਾਂ ਇਹਦੀ ਖਾਦ ਬਣਦੀ ਹੈ ਜੀ ਬਹੁਤ ਵਧੀਆ, ਜਿਹੜੀ ਖਾਦ ਬਹੁਤ ਮਹਿੰਗੇ ਮੁੱਲ ਦੀ ਬਾਜ਼ਾਰੋਂ ਆਉਂਦੀ ਹੈ, ਇਹਦੇ ਤੋਂ ਖਾਦ ਤਿਆਰ ਹੋ ਸਕਦੀ ਹੈ।
ਆਪਾਂ ਇੱਕ ਤਾਂ ਇਹਦੇ ਤੋਂ ਖਾਦ ਨਹੀਂ ਤਿਆਰ ਕਰ ਰਹੇ, ਦੂਜਾ ਆਪਾਂ ਇੱਕ ਤਰ੍ਹਾਂ ਦਾ ਬਾਲਣ ਉੱਥੇ ਤਿਆਰ ਕਰਕੇ ਰੱਖ ਰਹੇ ਹੈਗੇ ਆ ਵੀ ਕੱਲ੍ਹ ਨੂੰ ਕਿਸੇ ਵੀ ਕੋਈ ਅਣਸੁਖਾਵੀਂ ਘਟਨਾ ਹੋ ਜੇ ਤਾਂ ਪ੍ਰਸ਼ਾਸਨ ਨੂੰ ਉਹਦੀ ਕੋਈ ਚਿੰਤਾ ਹੀ ਹੈ ਨਹੀਂ। ਹਾਂ, ਬਾਅਦ ਚੋਂ ਰੌਲਾ ਪਾਉਣਗੇ ਫਿਰ ਜ਼ਰੂਰ ਹੈ। ਅੱਜ ਜੇ ਆਪਾਂ ਹੁਣ ਇੱਥੇ ਰੌਲਾ ਪਾਵਾਂਗੇ, ਠੀਕ ਹੈ ਜੀ, ਇੱਥੇ ਤਾਰ ਤੂਰ ਲਵਾ ਦੇਣਗੇ ਇੱਕ ਵਾਰੀ, ਉਦੋਂ ਬਾਅਦ 'ਚ ਨਾ ਇਹਨੂੰ ਕਿਸੇ ਨੇ ਦੇਖਣ ਆਉਣਾ। ਸੰਸਥਾਵਾਂ ਨੂੰ ਜਦੋਂ ਇੱਥੋਂ ਤਕਰੀਬਨ ਫਰੀਦਕੋਟ ਦਾ ਹਰ ਬਾਸ਼ਿੰਦਾ ਹਰ ਦੂਜੇ ਤੀਜੇ ਦਿਨ ਇਸ ਰੋਡ ਤੋਂ ਲੰਘਦਾ, ਜੇ ਆਪਾਂ ਦੇਖਣ ਸਾਰ ਵੀ ਹਾਂਜੀ ਇੱਥੇ ਆਹ ਚੀਜ਼ ਹੋ ਰਹੀ ਹੈ, ਇੱਥੇ ਲੋਕ ਅੰਦਰ ਵੜਦੇ ਪਏ ਹੈਗੇ ਆ, ਆਪਾਂ ਪ੍ਰਸ਼ਾਸਨ ਨੂੰ ਉਦੋਂ ਹੀ ਖਬਰ ਕਰੀਏ ਔਰ ਪ੍ਰਸ਼ਾਸਨ ਵੀ ਸੁਹਿਰਦ ਹੋ ਕੇ ਕੰਮ ਕਰੇ ਤੇ ਇਹਨਾਂ ਚੀਜ਼ਾਂ ਤੋਂ ਬਚਿਆ ਜਾ ਸਕਦਾ ਹੈ। ਆਪਾਂ ਜਿਵੇਂ ਮੰਨ ਲਓ ਗੌਰਮੈਂਟ ਦੀਆਂ ਬਹੁਤ ਸਕੀਮਾਂ ਦੇ ਵਿੱਚ ਮੁਲਾਜ਼ਮ ਘਰੇ ਵਿਹਲੇ ਬੈਠੇ ਹੋਏ ਹੈ, ਕਿਸੇ ਨੂੰ ਕੋਈ ਸਕੀਮ ਦੇ ਵਿੱਚ 100 ਦਿਨ ਕੰਮ ਮਿਲਦਾ, ਕਿਸੇ ਦੇ ਵਿੱਚ ਨੂੰ 70 ਦਿਨ ਕੰਮ ਮਿਲਦਾ। ਜੇ ਆਪਾਂ 2 ਮਹੀਨੇ ਇੱਥੇ ਕੰਮ ਦੇ ਦਿਆਂਗੇ, ਨਾਲੇ ਤਾਂ ਉਹਨਾਂ ਨੂੰ ਰੁਜ਼ਗਾਰ ਮਿਲ ਜੂਗਾ, ਨਾਲੇ ਇਹੋ ਜਿਹੀਆਂ ਜਿਹੜੀਆਂ ਅਣਸੁਖਾਵੀਂ ਘਟਨਾ ਉਹ ਹੋਣ ਤੋਂ ਬਚ ਜਾਣਗੀਆਂ ਜੀ।
ਇਹ ਸਰਕਾਰ ਨੇ 88 ਵਿੱਚ ਕਰੀਬ ਕਰੀਬ 137 ਕਿੱਲੇ ਐਕਵਾਇਰ ਕਰਕੇ, ਜ਼ਿਮੀਂਦਾਰਾਂ ਧੱਕੇ ਨਾਲ ਐਕਵਾਇਰ ਕਰਕੇ ਇੱਥੇ ਸ਼ੂਗਰ ਮਿਲ ਲਾਈ ਸੀ। ਇਹ ਸ਼ੂਗਰ ਮਿਲ ਲਾਉਣ ਤੋਂ ਬਾਅਦ 11 ਵਿੱਚ ਸ਼ੂਗਰ ਮਿਲ ਬੰਦ ਕਰਕੇ ਇਹ ਖਾਲੀ ਕਰ ਦਿੱਤਾ ਗਿਆ, ਮੁਲਾਜ਼ਮਾਂ ਨੂੰ ਘਰੇ ਤੋਰਿਆ ਗਿਆ। ਹੁਣ ਇਹ ਸਰਕਾਰ ਨੂੰ ਚਾਹੀਦਾ ਜਾਂ ਤਾਂ ਇਹ ਸ਼ੂਗਰ ਮਿਲ ਦੁਬਾਰਾ ਚਲਾਵੇ, ਜਾਂ ਜੇਕਰ ਇਹ ਜ਼ਮੀਨ ਨੂੰ ਜਾਂ ਤਾਂ ਕਿਸਾਨਾਂ ਨੂੰ ਵਾਪਸ ਕੀਤੀ ਜਾਵੇ। ਜੇ ਸ਼ੂਗਰ ਮਿਲ ਨੂੰ ਲਾਉਣੀ ਸੀ, ਜ਼ਮੀਨ ਲਈ ਸੀ ਕਿਸਾਨਾਂ ਕੋਲੋਂ, ਤੇ ਜ਼ਮੀਨ ਵਾਸਤੇ ਉਹ ਸ਼ੂਗਰ ਮਿਲ ਲਾਈ ਜਾਵੇ। ਜੇ ਸ਼ੂਗਰ ਮਿਲ ਨਹੀਂ ਚਲਾਉਣੀ ਤੇ ਕਿਸਾਨਾਂ ਨੂੰ ਜ਼ਮੀਨ ਵਾਪਸ ਕੀਤੀ ਜਾਵੇ ਕਿ ਉਹ ਇਹੋ ਜਿਹੇ ਭਿਆਨਕ ਹਾਦਸੇ ਤੋਂ ਬਚਿਆ ਜਾਵੇ। ਇਹਦੇ ਲਾਗੇ ਨਗਰ ਨਿਵਾਸੀ ਰਹਿੰਦੇ ਹਨ, ਉਹਨਾਂ ਦਾ ਨੁਕਸਾਨ ਹੋ ਸਕਦਾ ਹੈ। ਇਹ ਪੰਛੀ ਜਿਹੜੇ ਦੋ ਮਰੇ, ਇਹਨਾਂ ਦਾ ਬਹੁਤ ਸਾਰਾ ਦੁੱਖ ਆ ਰਿਹਾ ਹੈ। ਬਹੁਤ ਮਾੜੀ ਘਟਨਾ ਵਾਪਰੀ ਹੈ। ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ, ਜੋ ਕਿ ਹਰ ਸਰਕਾਰਾਂ ਆਉਂਦੀਆਂ ਆਪਦੀ ਵੋਟਾਂ ਲੈ ਕੇ ਪਾਸੇ ਹੋ ਜਾਂਦੀਆਂ। ਸ਼ੂਗਰ ਮਿਲ ਦੇ ਨਾਂ 'ਤੇ ਵੋਟਾਂ ਲੈਂਦੇ ਜ਼ਰੂਰ ਨੇ, ਪਰ ਸ਼ੂਗਰ ਮਿਲ ਦਾ ਤਾਂ ਕਿਸੇ ਨੇ ਕੁਛ ਨਹੀਂ ਸਵਾਰਿਆ। ਮੁਲਾਜ਼ਮ ਵੀ ਘਰਾਂ ਨੂੰ ਤੋਰ 'ਤੇ, ਜ਼ਮੀਨ ਵੀ ਜ਼ਿਮੀਂਦਾਰਾਂ ਤੋਂ ਖੋਹੀ ਗਈ ਅਤੇ ਇਹ ਸ਼ੂਗਰ ਮਿਲ ਦੇ ਜੋ ਜਾਨਵਰ ਬਚੇ ਸੀਗੇ, ਆਉਂਦੇ ਸੀ ਪੰਛੀ, ਉਹਨਾਂ ਦਾ ਵੀ ਜਾਨੀ ਨੁਕਸਾਨ ਬਹੁਤ ਹੋਇਆ। Thank.
ਤਾਂ ਦੇਖ ਸਕਦੇ ਹੋ ਤੁਸੀਂ ਹੁਣ ਜਿਵੇਂ ਸ਼ੰਕਰ ਜੀ ਨੇ ਕਿਹਾ ਸੀਗਾ, ਇਹਨਾਂ ਨੇ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਨੂੰ ਕਾਲ ਕੀਤੀ ਸੀਗੀ ਕਿ ਦੁਬਾਰਾ ਕਿਤੇ ਅੱਗ ਨਾ ਹੋ ਜੇ। ਤਾਂ ਦੇਖ ਸਕਦੇ ਹੋ ਤੁਸੀਂ ਸਾਹਮਣੇ ਫਾਇਰ ਬ੍ਰਿਗੇਡ ਦੀ ਟੀਮ ਹੈ ਜਿਹੜੀ ਇੱਥੇ ਪਹੁੰਚ ਚੁੱਕੀ ਹੈ। ਸਾਹਮਣੇ ਉਹ ਗੱਡੀ ਪਹੁੰਚ ਗਈ ਹੈ, ਉਹਨਾਂ ਦੀ ਟੀਮ ਆ ਦੇਖ ਸਕਦੇ ਹੋ ਤੁਸੀਂ ਇੱਥੇ ਪਹੁੰਚ ਗਈ ਹੈ। ਬਿਲਕੁਲ ਨਾਲ ਦੀ ਨਾਲ ਹੀ ਕੁਝ ਹੀ ਸਮੇਂ ਦੇ ਵਿੱਚ ਹੀ ਜਿਹੜਾ ਇੱਥੇ ਪਹੁੰਚ ਗਿਆ ਹੈ, ਤਾਂ ਜੋ ਜਿਹੜਾ ਹੋਰ ਨੁਕਸਾਨ ਨਾ ਹੋਵੇ, ਕਿਉਂਕਿ ਅੱਗ ਦੁਬਾਰਾ ਜਿਹੜੀ ਇੱਥੇ ਲੱਗਣੀ ਸ਼ੁਰੂ ਹੋ ਗਈ ਸੀਗੀ। ਇਹਨਾਂ ਨੇ ਜਿਵੇਂ ਹੁਣ ਸ਼ੰਕਰ ਜੀ ਨੇ ਕਿਹਾ ਹੈ ਕਿ ਦੁਬਾਰਾ ਜਿਹੜੀ ਅੱਗ ਫਿਰ ਰਿਪੀਟ ਹੋ ਸਕਦੀ ਹੈ, ਉਸ ਨੂੰ ਲੈ ਕੇ ਜਿਹੜਾ ਧਿਆਨ ਰੱਖਣਾ ਚਾਹੀਦਾ ਹੈ। ਤਾਂ ਹੁਣ ਫਾਇਰ ਬ੍ਰਿਗੇਡ ਦੀਆਂ ਟੀਮਾਂ ਜਿਹੜੀਆਂ ਇੱਥੇ ਪਹੁੰਚ ਗਈਆਂ ਨੇ। ਤਾਂ ਇੱਧਰ ਇੱਕ ਤਸਵੀਰ ਹੁਣ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਦੇਖ ਸਕਦੇ ਹੋ ਤੁਸੀਂ, ਇਹ ਦਰਖਤ ਹੋਣਾ ਕੋਈ।
ਸੜ ਕੇ ਸੁਆਹ ਹੋਏ ਆ ਦਰਖਤ। ਇਹ ਸਰਕੰਡੇ ਦੇ ਵਿੱਚ ਜਿਹੜੇ ਇਹ ਦਰਖਤ ਲੱਗੇ ਹੁੰਦੇ ਨਾ, ਸਰਕੰਡਿਆਂ ਦੇ ਵਿੱਚ ਜੇ ਆਪਾਂ ਟਾਹਣੀਆਂ ਖੜੀਆਂ ਦੇਖੀਏ, ਇਹਦੇ ਵਿੱਚ ਸ਼ੱਕਰਖੋਰਾ ਇੱਕ ਚਿੜੀ ਹੁੰਦੀ ਹੈ ਜਿਹੜੀ ਨੈਕਟਰ, ਫੁੱਲਾਂ ਦੇ ਨੈਕਟਰ ਤੋਂ ਆਪਦਾ ਭੋਜਨ ਲੈਂਦੀ ਹੈਗੀ ਹੈ। ਇਹਦੇ ਉੱਪਰ ਪਤਾ ਨਹੀਂ ਕਿੰਨੀਆਂ ਚਿੜੀਆਂ ਹੋਣਗੀਆਂ, ਉਹ ਵੀ ਖਤਮ ਹੋ ਗਈਆਂ। ਆਹ ਦਰਖਤ ਸੜਿਆ ਹੋਇਆ ਜੀ, ਹੁਣ ਕੋਲਾ ਹੋ ਚੁੱਕਿਆ ਇਹ। ਕੀ ਇਹ ਚੀਜ਼ਾਂ ਦੁਬਾਰਾ ਬਣਨਗੀਆਂ? ਇਹ ਹਰੇ ਦਰਖਤ ਸੀਗੇ ਜਿਹੜੇ ਸੜੇ ਹੈਗੇ ਆ। ਪ੍ਰਸ਼ਾਸਨ ਨੂੰ ਇਮਾਨਦਾਰੀ ਨਾਲ ਕੋਸ਼ਿਸ਼ ਕਰਨੀ ਪਊਗੀ। ਅਸੀਂ ਵਾਰ-ਵਾਰ ਕਹਿ ਰਹੇ ਹਾਂ, ਪ੍ਰਸ਼ਾਸਨ ਕੋਲੇ ਬਹੁਤ ਸਕੀਮਾਂ ਹੈ ਜਿਹਦੇ ਵਿੱਚ ਪਿੰਡਾਂ ਵਾਲਿਆਂ ਨੂੰ, ਲੋੜਵੰਦਾਂ ਨੂੰ ਨਾਲੇ ਤਾਂ ਰੋਜ਼ਗਾਰ ਮਿਲ ਜਾਂਦਾ, ਚਾਹੇ 50 ਦਿਨ, 60 ਦਿਨ, ਚਾਹੇ 60, ਜੇ ਇੱਕ ਪਰਿਵਾਰ ਨੂੰ ਵੀ ਆਪਾਂ ਕੰਮ ਦੇ ਦਈਏ ਨਾ ਜੀ, ਇੱਥੇ ਆ ਕੇ ਬੈਠ ਜਾਣ ਉਹ, ਤੇ ਆਹ ਚੀਜ਼ਾਂ ਆਪਣੇ ਸਾਹਮਣੇ ਨਹੀਂ ਆਉਣਗੀਆਂ। ਜੇ ਕੋਈ ਮਾੜੀ ਮੋਟੀ ਕੋਈ ਅੱਗ ਲੱਗਦੀ ਵੀ ਕਿਤੇ, ਅਗਲਾ ਤੁਰੰਤ ਬੁਝਾ ਦਿੰਦਾ। ਇਹਨੂੰ ਸੁਹਿਰਦਤਾ ਨਾਲ ਕੋਸ਼ਿਸ਼ ਕਰਨੀ ਪਊਗੀ। ਇਕੱਲਾ ਆਹੀ ਦਰਖਤ ਨਹੀਂ ਸੜਿਆ ਜੀ, ਪਤਾ ਨਹੀਂ ਕਿੰਨਾ ਦਰਖਤ ਵਿੱਚੋਂ ਸੜ ਗਿਆ ਹੋਇਆ।
ਇਮਾਨਦਾਰੀ ਨਾਲ ਕੋਸ਼ਿਸ਼ ਕਰੋ ਜੀ, ਨਹੀਂ ਤਾਂ ਹਰ ਸਾਲ, ਇਸ ਸਾਲ ਅਸੀਂ ਆਏ ਹਾਂ, ਅਗਲੇ ਸਾਲ ਫਿਰ ਅਸੀਂ ਆ ਕੇ ਇੱਥੇ ਆਪਦਾ ਰੋਣਾ ਰੋਜਾਂਗੇ। ਪ੍ਰਸ਼ਾਸਨ ਜਿਵੇਂ ਆਪਦੀ ਚਾਲ ਚੱਲਦਾ ਜਾ ਰਿਹਾ, ਸਰਕਾਰਾਂ ਆਪਦੀ ਚਾਲ ਚੱਲਦੀਆਂ ਜਾ ਰਹੀਆਂ। ਇਹਨਾਂ ਥਾਵਾਂ ਤੋਂ ਲੋਕਾਂ ਨੇ ਕਮਾਈਆਂ ਬਹੁਤ ਖਾ ਲਈਆਂ, ਇਹਨਾਂ ਥਾਵਾਂ ਤੋਂ ਲੋਕਾਂ ਨੇ ਵੋਟਾਂ ਬਹੁਤ ਲੈ ਲਈਆਂ, ਪਰ ਇਹਨਾਂ ਥਾਵਾਂ ਦੀ ਕਿਸੇ ਨੇ ਕਦੀ ਕੋਈ ਸੁਣਵਾਈ ਨਹੀਂ ਕੀਤੀ, ਨਾ ਅੱਜ ਕੀਤੀ, ਨਾ ਕਿਸੇ ਨੇ ਅੱਗੇ ਸੁਣਨੀ ਹੈ। ਅਸੀਂ ਆਪਦਾ ਠੀਕ ਹੈ ਰੌਲਾ ਪਾ ਜਾਂਦੇ ਹਾਂ ਜੀ, ਉਹ ਅਸੀਂ ਅੱਜ ਵੀ ਪਾਈ ਜਾਂਦੇ ਹਾਂ।
ਤਾਂ ਸੁਣਿਆ ਤੁਸੀਂ, ਕਿਉਂਕਿ ਲੋਕਾਂ ਨੂੰ ਇਹ ਸਾਰਿਆਂ ਨੂੰ ਜ਼ਰੂਰ ਹੋਣਾ ਹੈ ਵੀ ਬਹੁਤ ਪੰਛੀਆਂ ਦਾ ਨੁਕਸਾਨ ਹੋਇਆ ਹੋਣਾ, ਤੇ ਪਰ ਇੰਨੀ ਕਿਸੇ ਨੂੰ ਨਹੀਂ ਜਿਹੜੀ ਜਾਣਕਾਰੀ ਹੋਣੀ ਜਿਹੜੀ ਹੁਣ ਸ਼ੰਕਰ ਜੀ ਨੇ ਦਿੱਤੀ ਹੈ ਕਿ ਜਿਹੜਾ ਇਸ ਦਰਖਤ ਦੇ ਵਿੱਚ ਚਿੜੀਆਂ ਰਹਿੰਦੀਆਂ ਸੀਗੀਆਂ, ਜਾਂ ਜਿਵੇਂ ਉਹਨਾਂ ਨੇ ਕਿਹਾ ਕਿ ਸਰਾਂ ਦੇ ਵਿੱਚ ਜਿਹੜੇ ਹਰੇ ਸਰ ਵਿਖਾਏ ਸੀ ਉਹਨਾਂ ਨੇ, ਤਾਂ ਉਹਨਾਂ ਦੇ ਵਿੱਚ ਕਿਵੇਂ ਜਿਹੜੇ ਜਾਨਵਰ ਰਹਿੰਦੇ ਸੀਗੇ, ਉਹਨਾਂ ਦੇ ਬੱਚੇ ਸੀਗੇ ਥੱਲੇ, ਉਹਨਾਂ ਦੇ ਵਿੱਚ ਕਿਵੇਂ ਰਹਿੰਦੇ ਹੋਣੇ, ਤੇ ਪਰ ਉਹ ਸਾਰੇ ਜਿਹੜੇ ਸੜ ਕੇ ਸੁਆਹ ਹੋ ਚੁੱਕੇ ਹੋਣੇ ਆ। ਤਾਂ ਬਹੁਤ ਦੁਖਦ ਜਿਹੜੀ ਘਟਨਾ ਫਰੀਦਕੋਟ ਤੋਂ ਇਹ ਸਾਹਮਣੇ ਆਈ ਹੈ। ਹਾਲਾਂਕਿ ਕਿਤੇ ਨਾ ਕਿਤੇ ਜਿਹੜਾ ਇੱਥੇ ਪ੍ਰਸ਼ਾਸਨ ਪਹੁੰਚ ਗਿਆ ਹੈ, ਉਹਨਾਂ ਵੱਲੋਂ ਜਿਹੜਾ ਕੋਸ਼ਿਸ਼ ਕਰਤੀ ਸੀ ਪੂਰੀ, ਤਾਂ ਇਸ ਅੱਗ ਤੇ ਕੰਟਰੋਲ ਕਰ ਦਿੱਤਾ ਸੀਗਾ, ਤੇ ਨਹੀਂ ਹੋ ਸਕਦਾ ਸੀਗਾ ਜੇਕਰ ਇਹ ਅੱਗ ਹੋਰ ਤੇਜ਼ ਹੋ ਜਾਂਦੀ ਤਾਂ ਪਤਾ ਨਹੀਂ ਕਿੰਨਾ ਕੁ ਨੁਕਸਾਨ ਹੋਣਾ ਸੀਗਾ, ਕਿਸੇ ਘਰਾਂ ਦਾ ਨੁਕਸਾਨ ਹੋਣਾ ਸੀਗਾ, ਜਾਨੀ ਤੇ ਮਾਲੀ ਬਹੁਤ ਨੁਕਸਾਨ ਹੋਣਾ ਸੀਗਾ। ਤਾਂ ਹੁਣ ਜਿਵੇਂ ਹੁਣ ਇਹਨਾਂ ਨੇ ਕਿਹਾ ਹੈ ਕਿ ਪ੍ਰਸ਼ਾਸਨ ਨੂੰ ਇੱਕ ਵਾਰ ਜ਼ਰੂਰ ਸੋਚਣਾ ਚਾਹੀਦਾ ਹੈ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹੋਰ ਨੁਕਸਾਨ ਨਾ ਹੋਵੇ, ਕਿਸੇ ਦਾ ਪੰਛੀਆਂ ਦਾ ਨੁਕਸਾਨ ਨਾ ਹੋਵੇ, ਦਰਖਤਾਂ ਦਾ ਜਿਹੜਾ ਨੁਕਸਾਨ ਨਾ ਹੋਵੇ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।